ਸਾਧ ਸੰਗਤ ਜੀ, ਗੁਰੂ ਨਾਨਕ ਜੀ ਭਰ ਜੁਆਨ ਹੋ ਚੁੱਕੇ ਸਨ। ਸਰੀਰਕ ਸੁੰਦਰਤਾ ਕਮਾਲ ਦੀ ਸੀ। ਉਮਰ ਵੀ 23 ਸਾਲ ਤੋਂ ਉੱਪਰ ਹੋ ਗਈ ਸੀ। ਇਹੋ ਹੀ ਉਮਰ ਵਿਆਹ ਦੇ ਯੋਗ ਹੁੰਦੀ ਹੈ। ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਨੇ ਸਲਾਹ ਕੀਤੀ ਕਿ ਤਲਵੰਡੀ ਸੁਨੇਹਾ ਭੇਜਿਆ ਜਾਵੇ ਕਿ ਨਾਨਕ ਜੀ ਦਾ ਵਿਆਹ ਕੀਤਾ ਜਾਵੇ। ਇਹ ਸਲਾਹ ਕਰਨ ਦਾ ਵੱਡਾ ਕਾਰਨ ਇਹ ਵੀ ਸੀ ਕਿ ਗੁਰੂ ਜੀ ਨੂੰ ਸੰਤਾਂ ਦੀ ਸੰਗਤ ਤੋਂ ਬਚਾਇਆ ਜਾਵੇ। ਲੋਕਾਂ ਦਾ ਖਿਆਲ ਹੈ ਕਿ ਗ੍ਰਹਿਸਥ ਪਰਮਾਰਥ ਦੇ ਰਾਹ ਵਿੱਚ ਇੱਕ ਭਾਰੀ ਰੁਕਾਵਟ ਹੈ। ਗ੍ਰਹਿਸਥੀ ਕਦੀ ਪਰਮਾਰਥ ਦੇ ਰਾਹ ਨਹੀਂ ਤੁਰ ਸਕਦਾ, ਕਿਉਂਕਿ ਇਸਤਰੀ, ਰਿਸ਼ਤੇਦਾਰਾਂ ਤੇ ਧੀਆਂ ਪੁੱਤਰ ਐਸੇ ਮੋਹ ਲੈਂਦੇ ਹਨ ਕਿ ਮਰਦ ਦੀ ਮਨ ਬਿਰਤੀ ਉਹਨਾਂ ਨੂੰ ਛੱਡ ਕੇ ਹੋਰ ਕਿਸੇ ਪਾਸੇ ਨਹੀਂ ਲੱਗਦੀ। ਪਿਆਰ ਵੰਡਿਆ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਪੰਜੇ ਮਨੁੱਖ ਦੇ ਉਦਾਲੇ ਹੋ ਜਾਂਦੇ ਹਨ। ਜੈ ਰਾਮ ਜੀ ਅਜੇ ਇਹੋ ਜਿਹੀਆਂ ਦਲੀਲਾਂ ਵਿੱਚ ਹੀ ਸਨ ਕਿ ਸਬੱਬ ਨਾਲ ਇੱਕ ਰਿਸ਼ਤਾ ਆ ਗਿਆ, ਕਿਉਂਕਿ ਜੈ ਰਾਮ ਜੀ ਦੀ ਰਿਸ਼ਤੇਦਾਰਾਂ ਵਿੱਚ ਬੜੀ ਸ਼ੋਭਾ ਸੀ। ਮਹਿਤਾ ਕਾਲੂ ਜੀ ਨੂੰ ਵੀ ਦੂਰ ਦੂਰ ਤੋਂ ਹਿੰਦੂ ਘਰਾਣੇ ਜਾਣਦੇ ਸਨ। ਦੂਸਰੇ ਸ਼ਹਿਰਾਂ ਵਾਂਗ ਬਟਾਲਾ ਉਸ ਵੇਲੇ ਤਕੜਾ ਰੌਣਕ ਵਾਲਾ ਇੱਕ ਵਪਾਰਕ ਸ਼ਹਿਰ ਸੀ। ਇਸ ਸ਼ਹਿਰ ਵਿੱਚ ਹਿੰਦੂ ਖੱਤਰੀਆਂ ਦੇ ਘਰ ਚੋਖੇ ਸਨ। ਉਹ ਸਾਰੇ ਚੰਗੇ ਗੁਜ਼ਾਰੇ ਵਾਲੇ ਸਨ। ਉੱਥੋਂ ਦਾ ਮੂਲਾ ਖੱਤਰੀ ਸੀ। ਉਹ ਪਟਵਾਰੀ ਸੀ ਤੇ ਪੱਖੋਂ ਕੇ ਰੰਧਾਵੇ ਪਟਵਾਰ ਦਾ ਕੰਮ ਕਰਦਾ ਸੀ। ਉਸ ਦੀ ਸੁਪੁੱਤਰੀ ਸੁਲੱਖਣੀ ਮੁਟਿਆਰ ਹੋਈ। ਉਸ ਵਾਸਤੇ ਵਰ ਲੱਭਣ ਦੀ ਭੱਜ ਦੌੜ ਕਿਤਨਾ ਚਿਰ ਹੁੰਦੀ ਰਹੀ। ਮੂਲੇ ਦੇ ਆਦਮੀ ਵੀ ਵਰ ਦੀ ਢੂੰਡ ਕਰਦੇ ਹੋਏ ਸੁਲਤਾਨਪੁਰ ਪੁੱਜ ਗਏ। ਸੁਲਤਾਨਪੁਰ ਦੇ ਖੱਤਰੀਆਂ ਨੇ ਜੈ ਰਾਮ ਜੀ ਦੇ ਸਾਲੇ ਨਾਨਕ ਜੀ ਦੀ ਦੱਸ ਪਾਈ। ਉਹ ਜੈ ਰਾਮ ਜੀ ਦੇ ਘਰ ਆ ਬੈਠੇ। ਗੁਰੂ ਨਾਨਕ ਦੀ ਨੁਹਾਰ ਤੱਕ ਕੇ ਅਤੇ ਮੋਦੀਖਾਨੇ ਦੀ ਨੌਕਰੀ ਕਰਨੀ ਸੁਣ ਕੇ ਉਹਨਾਂ ਫੈਸਲਾ ਕਰ ਲਿਆ ਕਿ ਸੁਲੱਖਣੀ ਦਾ ਰਿਸ਼ਤਾ ਇੱਥੇ ਹੀ ਕਰਨਗੇ। ਵਰ ਲੱਭਣ ਦੀ ਭਾਲ ਤੇ ਤਾਂਘ ਮੁੱਕ ਗਈ। ਉਹਨਾਂ ਦਾ ਫੈਸਲਾ ਸੁਣ ਕੇ ਜੈ ਰਾਮ ਜੀ ਤੇ ਬੀਬੀ ਨਾਨਕੀ ਨੇ ਤਲਵੰਡੀ ਵੱਲ ਲਾਗੀ ਭੇਜ ਦਿੱਤਾ। ਲਾਗੀ ਨੂੰ ਸਮਝਾਇਆ ਕਿ ਮਹਿਤਾ ਕਾਲੂ ਜੀ ਤੇ ਬਾਕੀ ਪਰਿਵਾਰ ਨੂੰ ਇੱਥੇ ਲੈ ਆਵੇ। ਲਾਗੀ ਗਿਆ ਤੇ ਚੌਥੇ ਦਿਨ ਸਭ ਪਰਿਵਾਰ ਸਮੇਤ ਵਾਪਸ ਸੁਲਤਾਨਪੁਰ ਆ ਪੁੱਜਾ। ਖੁਸ਼ੀਆਂ ਦੇ ਵਾਜੇ ਵੱਜੇ। ਭਾਈਚਾਰੇ ਦੇ ਮੁਖੀਆਂ ਦੀ ਹਾਜ਼ਰੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਮੂੰਹ ਨੂੰ ਛੁਹਾਰਾ ਲਾਇਆ ਤੇ ਝੋਲੀ ਸ਼ਗਨ ਪਾਇਆ ਗਿਆ। ਉਸ ਖੁਸ਼ੀ ਵਿੱਚ ਗੁੜ, ਪਤਾਸੇ, ਮਿਸ਼ਰੀ ਵੰਡੀ ਗਈ। ਸ਼ਹਿਰ ਦੇ ਮੁਖੀਆਂ ਤੇ ਭਾਈਚਾਰੇ ਨੂੰ ਰੋਟੀ ਖਵਾਈ ਗਈ। ਵਿਆਹ ਦੇ ਦਿਹਾੜੇ ਦਾ ਦਿਨ ਵੀ ਉਸੇ ਦਿਨ ਹੀ ਫੈਸਲਾ ਕਰ ਲਿਆ ਗਿਆ, ਕਿਉਂਕਿ ਮੂਲੇ ਜੀ ਵੱਲੋਂ ਕੁੜਮਾਈ ਦੇ ਨਾਲ ਹੀ ਵਿਆਹ ਦੇ ਦਿਨ ਦੀ ਪੱਕੀ ਕੀਤੀ ਗਈ ਸੀ। ਕੁੜਮਾਈ ਦੀ ਰਸਮ ਪੂਰੀ ਕਰਕੇ ਮਹਿਤਾ ਕਾਲੂ ਜੀ ਤਲਵੰਡੀ ਮੁੜ ਆਏ ਤੇ ਪੁੱਤਰ ਦੇ ਵਿਆਹ ਦੀ ਤਿਆਰੀ ਕਰਨ ਲੱਗੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।